Daily Post Punjabi ਦੇਖ ਰਹੇ ਹੋ, shambhu border ਤੇ ਮੌਜੂਦ ਹਾਂ ਤੇ ਤਸਵੀਰਾਂ ਦੇਖੋ ਵੱਡੀਆਂ ਵੱਡੀਆਂ ਕਰੇਨਾਂ ਦੇ ਨਾਲ। ਰੋਸ਼ਨ, ਇਹ ਤਸਵੀਰ ਦਿਖਾਓ, ਦੇਖੋ ਕਿੱਡੀਆਂ ਕਿੱਡੀਆਂ ਕਰੇਨਾਂ ਜਿਹੜੀਆਂ ਨੇ ਵੱਡੀ ਤਾਦਾਦ ਦੇ ਵਿੱਚ ਪਹੁੰਚ ਪਹੁੰਚਾ ਕੇ ਇੱਥੇ ਹੁਣ ਵੱਡੇ ਵੱਡੇ ਬੈਰੀਗੇਡ ਜਿਹੜੇ ਨੇ ਉਹ ਇੱਥੇ ਰੱਖੇ ਜਾ ਰਹੇ ਨੇ। ਤਾਂ ਦੇਖੋ ਇਹ ਕਰੇਨ ਜਿਹੜੀ ਹੈ ਇੱਥੇ ਪਹੁੰਚੀ ਹੋਈ ਹੈ। ਦੇਖੋ ਇਹ ਤਸਵੀਰਾਂ ਨੇ, ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੇਖ ਸਕਦੇ ਹੋ ਵੱਡੀਆਂ ਵੱਡੀਆਂ ਕਰੇਨਾਂ ਜਿਹੜੀਆਂ ਨੇ ਉਹ ਇਸ ਵੇਲੇ ਇੱਥੇ ਮੌਜੂਦ ਨੇ ਤੇ ਬੈਰੀਕੇਡ ਜਿਹੜੇ ਨੇ ਉਹ ਇੱਥੋਂ ਚੁੱਕ ਚੁੱਕ ਕੇ ਅੱਗੇ ਲਗਾਏ ਜਾ ਰਹੇ ਨੇ। ਦੇਖ ਸਕਦੇ ਹੋ ਕਿੱਦਾਂ ਦੇ ਪ੍ਰਬੰਧ ਨੇ, ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਪ੍ਰਸ਼ਾਸਨ ਕਰ ਰਿਹਾ ਹੈ ਕਿਸਾਨਾਂ ਨੇ। ਤਾਂ ਦੇਖੋ ਤਾਂ ਅਨਾਉਂਸਮੈਂਟ ਹੋ ਰਹੀ ਹੈ। ਤਾਂ ਦੇਖ ਸਕਦੇ ਹੋ ਪੱਤਰਕਾਰਾਂ ਨੂੰ ਵੀ ਅਨਾਉਂਸ ਕੀਤਾ ਜਾ ਰਿਹਾ ਕਿ ਜਿਹੜੇ ਪੱਤਰਕਾਰ ਇੱਥੇ ਖੜ ਕੇ ਕਵਰੇਜ ਕਰ ਰਹੇ ਨੇ ਉਹਨਾਂ ਨੂੰ ਵੀ ਬੈਰੀਕੇਡ ਤੋਂ ਬਾਹਰ ਕਰਨ ਦੇ ਜਿਹੜੇ ਨੇ ਆਦੇਸ਼ ਨੇ ਉਹ ਦਿੱਤੇ ਜਾ ਰਹੇ ਨੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ। ਦੇਖੋ ਇਹ ਤਸਵੀਰ, ਰੋਸ਼ਨ ਦਾ ਤਸਵੀਰ ਪੈਨ ਕਰਕੇ ਦਿਖਾਓ, ਜ਼ੂਮ ਕਰਕੇ ਦਿਖਾਓ ਥੋੜੀਆਂ ਤਸਵੀਰਾਂ ਕਿ ਕਿਸ ਤਰ੍ਹਾਂ ਜਿਹੜੇ ਨੇ ਉਹ ਪ੍ਰਬੰਧ ਕੀਤੇ ਜਾ ਰਹੇ ਨੇ। ਤਾਂ ਦੇਖੋ ਇਹ ਤਸਵੀਰ ਦੇਖੋ, ਵੱਡੇ ਵੱਡੇ ਪੱਥਰ ਕਰੇਨਾਂ ਨਾਲ ਅੱਗੇ ਲਗਾਏ ਜਾ ਰਹੇ ਨੇ। ਭਾਰੀ ਤਾਦਾਦ ਦੇ ਵਿੱਚ ਜਿਹੜੇ ਪੱਥਰ ਨੇ ਇਹ ਕਰੇਨਾਂ ਦੇ ਨਾਲ ਹੁਣ ਲਗਾਏ ਜਾ ਰਹੇ ਨੇ। ਕਿਸ ਤਰ੍ਹਾਂ ਦੇ ਇਸ ਵੇਲੇ ਹਾਲਾਤ ਜਿਹੜੇ ਨੇ ਉਹ shambhu border ਦੇ ਬਣੇ ਹੋਏ ਨੇ। ਇਹ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਨੇ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਵੱਡੀਆਂ ਵੱਡੀਆਂ ਕਰੇਨਾਂ ਦੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਇਸ ਵੇਲੇ shambhu border ਦੇ ਨੇ। ਵੱਡੀ ਤਾਦਾਦ ਦੇ ਵਿੱਚ ਮਸ਼ੀਨਾਂ ਬੁਲਾ ਕੇ ਇੱਥੇ ਦੇਖੋ ਤੇ ਦੇਖਿਆ ਜਾਵੇ ਤਾਂ ਹੁਣ ਜਿਹੜੀ ਆ ਉਹ ਰਸਤੇ ਬੰਦ ਕੀਤੇ ਜਾ ਰਹੇ ਨੇ। ਤਾਂ ਆਪਣੇ ਆਪ ਦੇ ਵਿੱਚ ਇਹ ਕਿਤੇ ਨਾ ਕਿਤੇ ਕਿਸਾਨਾਂ ਦੀ ਆਮਦ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਦੇਖੋ ਤੁਸੀਂ, ਕੈਮਰਾ ਪਰਸਨ ਰੋਸ਼ਨ ਨੂੰ ਕਹਾਂ, ਰੋਸ਼ਨ ਇਹ ਤਸਵੀਰ ਦਿਖਾਓ। ਦੇਖੋ ਕਿੱਡੇ ਵੱਡੇ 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 ਜਿਹੜੇ ਇਹ ਪੱਥਰ ਨੇ ਇੱਥੇ ਰੱਖੇ ਜਾ ਰਹੇ ਨੇ, ਵੱਡੀਆਂ ਵੱਡੀਆਂ ਮਸ਼ੀਨਾਂ ਦੇ ਨਾਲ ਰੋਕਿਆ ਜਾ ਰਿਹਾ। ਜਿਹੜੇ ਫੋਰਸ ਆ ਪਿੱਛੋਂ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਕੋਈ ਵੀ ਪੱਤਰਕਾਰ ਇਸ ਹੱਦ ਤੋਂ ਅੱਗੇ ਨਾ ਜਾਵੇ। ਤਾਂ ਕਾਰਵਾਈ ਦੀ ਗੱਲ ਕੀਤੀ ਜਾ ਰਹੀ ਆ। ਤਾਂ ਇਹੀ ਕਹੂੰਗਾ ਕਿ ਮਾਲਕ ਭਲੀ ਕਰੇ, ਜਿਸ ਤਰ੍ਹਾਂ ਦੇ ਹਾਲਾਤ ਨੇ, ਜਿਸ ਤਰ੍ਹਾਂ ਦੀ ਸਥਿਤੀ ਇਸ ਵੇਲੇ ਬਣੀ ਹੋਈ ਹੈ, ਤਾਂ ਉਸ ਨੂੰ ਇਹ ਤਸਵੀਰਾਂ ਦੇਖ ਕੇ ਤੁਸੀਂ ਬਿਲਕੁਲ ਪੈਨਿਕ ਦੀਆਂ ਤਸਵੀਰਾਂ ਨੇ। ਬਾਬਾ ਭਲੀ ਕਰੇ ਜਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਕਿਸਾਨ ਦੇਸ਼ ਦਾ ਅੰਨਦਾਤਾ ਦੇਸ਼ ਦੀ ਰਾਜਧਾਨੀ ਦਿੱਲੀ ਵੱਲ ਵੱਧ ਰਿਹਾ, ਤਾਂ ਉਸ ਦੇ ਸਵਾਗਤ ਦੇ ਲਈ ਕਿਸ ਤਰ੍ਹਾਂ ਦੇ ਇੰਤਜ਼ਾਮਾਤ ਨੇ ਉਹ ਸਮੇਂ ਦੀਆਂ ਸਰਕਾਰਾਂ ਵੱਲੋਂ ਕੀਤੇ ਜਾ ਰਹੇ ਨੇ। ਆਪਣੇ ਆਪ ਦੇ ਵਿੱਚ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਨੇ। ਦੇਖ ਸਕਦੇ ਹੋ, ਚਾਰੇ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆਊਗੀ, ਚਾਰੇ ਪਾਸੇ ਸੁਰੱਖਿਆ ਕਰਮੀ ਨਜ਼ਰ ਆਉਣਗੇ, ਚਾਰੇ ਪਾਸੇ ਤੁਹਾਨੂੰ ਟਾਈਟ ਸਿਕਿਉਰਿਟੀ ਨਜ਼ਰ ਆਊਗੀ। ਤਾਂ ਹੁਣ ਇਸ ਵੇਲੇ ਦੇ ਹਾਲਾਤ ਜਿਸ ਤਰ੍ਹਾਂ ਦੇ ਨੇ, ਵੱਡੀਆਂ ਵੱਡੀਆਂ ਕਰੇਨਾਂ ਬੁਲਾ ਕੇ ਹੁਣ ਰਸਤੇ ਜਿਹੜੇ ਨੇ ਰਹਿੰਦੇ ਨੇ, ਉਹ ਵੀ ਬੰਦ ਕਰ ਦਿੱਤੇ ਗਏ ਨੇ। ਤਾਂ ਇਸ ਵੇਲੇ ਮੈਂ shambhu border ਤੇ ਮੌਜੂਦ ਹਾਂ ਤੇ shambhu border ਦੇ ਤਾਜ਼ਾ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਿਹਾ। ਵੱਡੀਆਂ ਵੱਡੀਆਂ ਕਰੇਨਾਂ ਪਹੁੰਚੀਆਂ ਹੋਈਆਂ ਨੇ, ਜਿਸ ਦੇ ਚੱਲਦੇ ਹੋਏ ਇਹ ਰਸਤੇ ਨੇ ਜਿਹੜੇ ਉਹ ਤਮਾਮ ਪੂਰਨ ਤੌਰ ਤੇ ਬਲੌਕ ਕੀਤੇ ਜਾ ਰਹੇ ਨੇ। ਬਿਲਕੁਲ ਕਹਿੰਦੇ ਹਵਾ ਵੀ ਲੰਘਣ ਨਹੀਂ ਦੇਣੀ, ਜਿਸ ਤਰ੍ਹਾਂ ਦੀ ਸਥਿਤੀ ਬਣਦੀ ਜਾ ਰਹੀ ਆ। ਤਾਂ ਹੁਣ ਟਾਈਟ ਜਿਹੜੀ ਆ ਉਹ ਸੁਰੱਖਿਆ ਕੀਤੀ ਜਾ ਰਹੀ ਆ। ਵੱਡੀਆਂ ਕਰੇਨਾਂ ਬੁਲਾ ਕੇ ਵੱਡੇ ਪੱਥਰ ਅੱਗੇ ਲਗਾ ਦਿੱਤੇ ਗਏ ਨੇ ਕਿ ਇੱਥੋਂ ਕਿਸਾਨ ਤੇ ਉਹਨਾਂ ਦੇ ਟਰੈਕਟਰ ਟਰਾਲੀ ਅੱਗੇ ਨਾ ਜਾ ਸਕਣ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, daily post Punjabi.